ਯਾਰ, ਕਿਹਨੂੰ ਨਹੀਂ ਪਤਾ ਸੀ? ਤੁਸੀਂ ਦੇਖੋ, ਤੁਹਾਡੀ ਇੱਕ ਮੀਟਿੰਗ ਰੱਖੀ ਜਾਂਦੀ ਆ ਮਰਨ ਵਰਤ ਨੂੰ ਲਮਕਾ ਦਿੱਤਾ ਜਾਂਦਾ।
ਜੀ। ਹਾਂਜੀ।
ਚਿੱਠੀ ਦੇ ਵਿੱਚ ਲਿਖਿਆ, ਇਹ ਮੀਟਿੰਗ ਪਹਿਲੀਆਂ ਮੀਟਿੰਗਾਂ ਦੀ ਕੰਟੀਨਿਊਟੀ ਵਜੋਂ ਹੋਊ, ਜਿੱਥੇ ਗੱਲਬਾਤ ਟੁੱਟੀ ਸੀ।
ਹਾਂਜੀ।
ਫਿਰ ਚੰਡੀਗੜ੍ਹ ਮੀਟਿੰਗ ਰੱਖੀ।
ਹਾਂਜੀ।
ਫਿਰ ਮਹੀਨਾ ਡੇਢ ਮਹੀਨਾ ਬਾਅਦ ਦੀ ਰੱਖੀ।
ਹਾਂਜੀ।
ਪੰਧੇਰ ਬੋਲਿਆ ਵੀ ਝੂਠ ਬੋਲ ਕੇ ਮੀਟਿੰਗ ਲਮਕਾਈ ਆ, ਕੋਈ ਇਲੈਕਸ਼ਨ ਕੋਡ ਨਹੀਂ। ਉਹਨਾਂ ਨੇ ਤਨਖਾਹ ਕਮਿਸ਼ਨ ਵੀ ਅਨਾਉਂਸ ਕਰਤਾ, ਇਨਕਮ ਟੈਕਸ 12 ਲੱਖ ਦੀ ਛੋਟ ਵੀ ਦੇਤੀ ਉਸੇ ਸਮੇਂ ਦੇ ਦੌਰਾਨ, ਤੇ ਦਿੱਲੀ ਜਿੱਤ ਵੀ ਲਈ। ਕਹਿੰਦਾ ਸੀ ਆਹ ਤਾਂ ਠੀਕ ਆ, ਅਗਲੀ ਮੀਟਿੰਗ ਦਿੱਲੀ ਹੋਊ।
ਹੂੰ ਹੂੰ
ਫਿਰ ਚੰਡੀਗੜ੍ਹ, ਫਿਰ ਚੰਡੀਗੜ੍ਹ। ਫਿਰ ਜਿਹੜੀ ਕੱਲ ਵਾਲੀ ਮੀਟਿੰਗ ਸੀ, ਦੇਖੋ, ਆਮ ਬੰਦੇ ਨੂੰ ਪਤਾ ਵੀ ਸ਼ਾਮ ਦੀ ਮੀਟਿੰਗ ਦਾ ਸਮਾਂ ਕੇਂਦਰ ਸਵੇਰੇ ਰੱਖ ਰਿਹਾ।
ਹਾਂਜੀ।
ਦੂਜਾ, ਜਦੋਂ ਉਹ ਚੰਡੀਗੜ੍ਹ ਆ ਰਹੇ ਨੇ, ਉਹਨਾਂ ਨੂੰ ਮੀਟਿੰਗ 'ਚ ਲੈ ਕੇ ਬਾਕੀਆਂ ਨੂੰ ਬਾਹਰ ਰੋਕ ਦਿੱਤਾ ਜਾਂਦਾ, ਇਕੱਲੇ ਆਗੂ ਨਖੇੜ ਲਏ ਜਾਂਦੇ ਨੇ। ਤੀਜਾ, ਸਾਰੀਆਂ ਪੁਲਸੀਆਂ ਤੇ ਸੁਰੱਖਿਆ ਬਲ ਤੈਨਾਤ ਕਰ ਦਿੱਤੇ ਜਾਂਦੇ ਨੇ। ਉਹ ਲੱਡਾ ਕੋਠੀ ਇਕੱਠੇ ਕਰ ਲਏ, ਇੱਧਰੋਂ ਸ਼ੰਭੂ ਵਾਲੇ ਪਾਸੇ ਹੋ ਗਏ। ਇਹ ਕਿਸ ਨੂੰ ਨਹੀਂ ਦਿਸ ਰਿਹਾ ਸੀ ਵੀ ਕੀ ਹੋਣ ਜਾ ਰਿਹਾ? ਮੈਂ ਦਿਨੀ ਪੋਸਟ ਪਾਤੀ ਸੀ ਵੀ ਕੁੱਤੀਆਂ ਭੌਂਕਦੀਆਂ, ਸੁੱਖ ਨਹੀਂ ਸਾਧ ਦੇ ਡੇਰੇ।
ਮੀਡੀਆ 'ਚ ਵੀ ਆ ਗਿਆ ਸੀਗਾ ਕਿ ਸ਼ੰਭੂ ਖਨੌਰੀ ਵਾਲੇ ਪਾਸੇ ਨੂੰ ਫੋਰਸਾਂ ਚੱਲ ਪਈਆਂ ਨੇ, ਸਵੇਰੇ 9-10 ਵਜੇ ਤੱਕ ਕਲੀਅਰ ਹੋ ਗਿਆ ਸੀ।
ਮੈਂ ਕਹਿੰਦਾ ਇੰਨਾ ਕਲੀਅਰ, ਪੰਧੇਰ ਦੀ ਇੰਟਰਵਿਊ ਹੋਈ, ਉਹਨੂੰ ਕਿਹਾ ਵੀ ਆਹ ਕੁਝ ਵਾਪਰ ਰਿਹਾ ਆਲੇ ਦੁਆਲੇ, ਉਹ ਕਹਿੰਦਾ ਫਿਰ ਇਹ ਤਾਂ ਇਹਨਾਂ ਨੇ ਦੇਖਣਾ। ਮੈਨੂੰ ਇਹ ਲੱਗਦਾ ਵੀ ਇਹ ਫਸ ਗਏ ਸੀ ਕੇਂਦਰ ਸਰਕਾਰ ਦੇ ਜਾਲ 'ਚ ਬੁਰੀ ਤਰ੍ਹਾਂ।
ਕੌਣ ਜੀ?
ਪੰਧੇਰ ਤੇ ਡੱਲੇਵਾਲ। ਤੁਰੇ ਤਾਂ ਇਹ ਐ ਸੀ ਵੀ ਬਾਕੀ ਸਾਰੇ ਸਾਡੇ ਨਾਲ ਆ ਜਾਣਗੇ, ਇਕੱਲੇ ਲੀਡਰ ਖੜੇ ਰਹਿ ਜਾਣਗੇ। ਉਹ ਹੰਗਾਰਾ ਨਾ ਮਿਲਿਆ, ਫਿਰ ਮਾਰ ਕੇ ਬਾਜ ਗੱਲਾਂ ਕਰਨ ਲੱਗੇ ਮਰਜੀਵੜੇ। ਮਰਜੀਵੜਿਆਂ ਦਾ ਸੰਕਲਪ ਮਿੱਟੀ 'ਚ ਰੋਲਤਾ। ਫਿਰ ਮਰਨ ਵਰਤ, ਮਰਨ ਵਰਤ ਰੱਖਿਆ ਸੀ ਨਾ ਫੇਰੂ ਮਾਨ ਨੇ, ਇਸ ਕਰਕੇ ਰੱਖਿਆ ਸੀ ਵੀ ਤੁਸੀਂ ਮਰਨ ਵਰਤ ਦੀ ਅਰਦਾਸ ਕਰਕੇ ਫਤਿਹ ਸਿੰਘ ਤੇ ਤਾਰਾ ਸਿੰਘ ਨੇ ਤੋੜੀ ਆ ਉਹਨਾਂ ਨੂੰ ਤਨਖਾਹ ਲਾਈ, ਵਰਕਿੰਗ ਕਮੇਟੀ ਨੂੰ ਤਨਖਾਹ ਲਾਈ ਅਰਦਾਸ ਦੀ ਪਵਿੱਤਰਤਾ ਖਾਤਰ।
ਜੀ।
ਤੇ ਇਹਨਾਂ ਨੇ ਮਰਨ ਵਰਤ ਜਦੋਂ ਉਹਨੂੰ ਮੈਡੀਕਲ ਖੁਰਾਕ ਦੇਣੀ ਸ਼ੁਰੂ ਕੀਤੀ, ਉਦੋਂ ਉਹ ਚਿੱਠੀ ਦੇਤੀ। ਮਰਨ ਵਰਤ ਦਾ ਮਖੌਲ ਉਡਾਤਾ, ਮੋਰਚੇ ਦਾ ਮਖੌਲ ਉਡਾਤਾ, ਮਰਜੀਵੜਿਆਂ ਦੇ ਸੰਕਲਪ ਦਾ ਮਖੌਲ ਉਡਾਤਾ। ਤੇ ਜਿਹੜੀ ਕਿਸਾਨ ਅੰਦੋਲਨ ਨੇ ਇੱਕ ਸ਼ਾਨ ਖੱਟੀ ਸੀ ਦੁਨੀਆ 'ਚ, ਇਸ ਮੋਰਚੇ ਨੇ ਜਾਣੇ ਅਣਜਾਣੇ ਉਹ ਮਿੱਟੀ 'ਚ ਰੋਲਤੀ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਡੱਲੇਵਾਲ ਤੇ ਪੰਧੇਰ ਸਾਹਿਬ ਹੋਰਾਂ ਦੀ, ਤੁਸੀਂ ਸਪਸ਼ਟ ਕਰੋ ਥੋੜਾ ਜਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਹਾਨੂੰ ਕੀ ਲੱਗਦਾ ਕਿ ਜਿਹੜਾ ਉਸ ਦਿਨ ਅਟੈਕ ਹੋਇਆ ਸ਼ੰਭੂ ਖਨੌਰੀ ਬਾਰਡਰ ਤੇ, ਜਿਸ ਤਰ੍ਹਾਂ ਸਫਾਈ ਕਰਾਈ ਗਈ ਆ, ਤੇ ਕੀ ਤੁਹਾਨੂੰ ਲੱਗਦਾ ਕਿ ਆਗੂਆਂ ਨੂੰ ਪਹਿਲਾਂ ਪਤਾ ਸੀ ਇਹ ਸਭ ਕੁਝ ਹੋਣਾ?
ਬਿਲਕੁਲ ਪਤਾ ਸੀ ਜੀ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ। ਪੰਜਾਬ ਵਾਹੀਕਾਰਾ ਯੂਨੀਅਨ ਬਣੀ ਸੀ, ਨੰਦ ਸਿੰਘ ਮਹਿਤਾ ਦਾ ਪ੍ਰਧਾਨ ਸੀ। 1974 ਦੀ ਗੱਲ ਆ। ਉਦੋਂ ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀ ਭਵਾਨੀਗੜ੍ਹ ਸਕੂਲ ਚ। ਮੈਂ ਸਵੇਰੇ ਪ੍ਰਾਰਥਨਾ ਸਭਾ 'ਚ ਨਾ ਖਬਰਾਂ ਪੜ੍ਹਦਾ ਹੁੰਦਾ ਸੀ।
ਉੱਥੇ ਆਇਆ ਵੀ ਕਿਸਾਨਾਂ ਤੇ ਲਾਠੀ ਚਾਰਜ ਬਠਿੰਡੇ। ਮੈਨੂੰ ਸਾਡੇ ਮਾਸਟਰ ਜੀ ਕਹਿੰਦੇ, ਆਹ ਖਬਰ ਨਹੀਂ ਪੜ੍ਹਨੀ। ਮੈਂ ਕਿਹਾ ਜੀ ਕੀ ਗੱਲ? ਕਹਿੰਦੇ ਸਰਕਾਰ ਦੇ ਖਿਲਾਫ ਆ। ਬਾਅਦ ਚ ਚਲੋ ਮੈਂ ਬਠਿੰਡੇ ਪੜ੍ਹਿਆ, ਉੱਥੇ ਮੈਨੂੰ ਪਤਾ ਲੱਗਿਆ ਵਾਹੀਕਾਰਾ ਯੂਨੀਅਨ ਨੇ ਸੋਚ ਲਿਆ ਸੀ ਵੀ ਘੋਲ ਗਿਆ ਫਸ, ਹੁਣ ਕਰੀਏ ਕੀ, ਵੀ ਚਲੋ ਡੀਸੀ ਦਾ ਘਿਰਾਓ ਕਰਨਾ। ਘਿਰਾਓ ਮਿੱਥ ਕੇ ਕੀਤਾ ਵੀ ਉੱਥੇ ਡਾਂਗ ਖੜਕਾਉਣੀ ਆ ਤਾਂ ਕਿ ਲੜ ਕੇ ਅੰਤ ਹੋਵੇ ਮੋਰਚੇ ਦਾ, ਫੇਰ ਅਸੀਂ ਮੁੜ ਕੇ ਹੋਵਾਂਗੇ। ਕਈ ਵਾਰ ਜਥੇਬੰਦੀਆਂ ਫੈਸਲਾ ਲੈ ਲੈਂਦੀਆਂ ਨੇ ਵੀ ਹੁਣ ਅੱਗੇ ਕੋਈ ਰਾਹ ਨਹੀਂ, ਜਾਂ ਤਾਂ ਵਿਡਰਾ ਕਰ ਜੋ ਵੀ ਅਸੀਂ ਭਾਈ ਮੁੜ ਕੇ ਸੋਚਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਜਾਂ ਇਹ ਵੀ ਇਹਨੂੰ ਕਹੇ ਇਹੋ ਜਿਹਾ ਮੋੜ ਦੇ ਦਿਓ। ਕੇਂਦਰ ਸਰਕਾਰ, ਭਗਵੰਤ ਮਾਨ ਸਰਕਾਰ ਤੇ ਜਾਣੇ ਅਣਜਾਣੇ ਇਹ ਲੀਡਰਾਂ ਦੀ ਸਹਿਮਤੀ ਸੀ ਵੀ ਇਹ ਮੋਰਚੇ ਦਾ ਅੰਤ ਇਹੀ ਹੋਣਾ, ਮੈਨੂੰ ਇਹ ਲੱਗਦਾ।
ਕੁਝ ਲੋਕ ਇਸ ਤਰ੍ਹਾਂ ਦੇ ਸਵਾਲ ਵੀ ਉਠਾ ਰਹੇ ਨੇ ਵੀ ਇਹ ਸਹਿਮਤੀ ਨਾਲ ਮੋਰਚਾ ਲੱਗਿਆ ਸੀ ਤੇ ਸਹਿਮਤੀ ਨਾਲ ਚੱਕਤਾ। ਇਹ ਬਿਆਨ ਨੂੰ ਗਲਤ ਸਮਝਦੇ ਹੋ?
ਨਹੀਂ ਨਹੀਂ, ਐ ਨਹੀਂ ਹੁੰਦਾ ਹੁੰਦਾ। ਅਸਲ 'ਚ ਜਿਹੜੀਆਂ ਵੱਖ-ਵੱਖ ਧਿਰਾਂ ਲੜਦੀਆਂ ਨੇ ਹੁੰਦੀਆਂ ਨੇ, ਉਹਨਾਂ ਦੀ ਇੱਕ ਸਮਝ ਹੁੰਦੀ ਆ, ਉਹਨਾਂ ਦਾ ਇੱਕ ਜਾਇਜ਼ਾ ਹੁੰਦਾ, ਉਹਦੇ ਅਨੁਸਾਰ ਉਹ ਪੈਂਤੜੇ ਲੈਂਦੇ ਨੇ। ਪੰਧੇਰ ਕਦੇ ਵੀ ਕਿਸਾਨ ਅੰਦੋਲਨ ਦਾ ਹਿੱਸਾ ਨਹੀਂ ਰਿਹਾ ਸ਼ੁਰੂ ਤੋਂ ਲੈ ਕੇ। ਜਦੋਂ ਪੰਜਾਬ 'ਚ ਰੇਲਾਂ ਰੋਕੀਆਂ ਸੀ, ਕਿਸਾਨਾਂ ਨੇ ਸੋਚਿਆ ਵੀ ਨੁਕਸਾਨ ਹੋ ਰਿਹਾ ਪੰਜਾਬ ਨੂੰ, ਰੇਲਾਂ ਆਪਾਂ ਖੋਲ ਦੋ। ਖੋਲਤੀਆਂ। ਇਹ ਇਕੱਲੇ ਨੇ ਜੰਡਿਆਲਾ ਸਟੇਸ਼ਨ ਰੋਕ ਕੇ ਰੱਖਿਆ ਤੇ ਪਿਊਸ਼ ਗੋਇਲ ਨੇ ਬਿਆਨ ਦਿੱਤਾ, ਪੰਜਾਬ 'ਚ ਜਦੋਂ ਤੱਕ ਇੱਕ ਵੀ ਸਟੇਸ਼ਨ ਰੁਕਿਆ ਕੋਈ ਗੱਡੀ ਨਹੀਂ ਚੱਲੂ। 16 ਦਿਨ ਇਕੱਲੇ ਨੇ ਰੋਕ ਕੇ ਰੱਖੀਆਂ, ਫਿਰ ਚੱਲਿਆ। ਫਿਰ ਪੰਜਾਬ ਦੇ ਕਿਸਾਨਾਂ ਨੂੰ ਜਦੋਂ ਮੀਟਿੰਗ ਲਈ ਸੱਦਿਆ, ਇਹਨੇ ਮੀਟਿੰਗ ਦਾ ਵਿਰੋਧ ਕੀਤਾ। ਤੁਹਾਨੂੰ ਇਕੱਲੇ ਪੰਜਾਬ ਵਾਲਿਆਂ ਨੂੰ ਕੀ ਹੱਕ ਆ? ਮੁਲਕ ਦੀਆਂ ਮੰਗਾਂ ਨੇ, ਮੁਲਕ ਦੇ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨੇ, ਉਹਨਾਂ ਦੀ ਮੀਟਿੰਗ ਹੋਣੀ ਚਾਹੀਦੀ ਹੈ। ਇਕੱਲੇ ਕੌਣ ਹੋ ਤੁਸੀਂ ਉਹਦੇ ਆਧਾਰ ਤੇ ਫੈਸਲਾ ਲੈਣ ਵਾਲੇ? ਮੀਟਿੰਗ 'ਚ ਨਹੀਂ ਗਿਆ। ਦਿੱਲੀ ਕੂਚ ਦਾ ਸੱਦਾ ਦਿੱਤਾ, ਦਿੱਲੀ ਕੂਚ 'ਚ ਨਹੀਂ ਗਿਆ। ਬਾਅਦ ਦੇ ਵਿੱਚ ਪਿੱਛੋਂ ਜਾ ਕੇ ਮੂਹਰੇ ਜਾ ਕੇ ਬੈਠ ਗਿਆ। ਉਸ ਅੰਦੋਲਨ ਦੌਰਾਨ ਅੰਦੋਲਨ ਦੇ ਸੱਦੇ ਦੀ ਵਿਰੋਧ ਕੀਤਾ ਜਿਹੜਾ 26 ਜਨਵਰੀ ਨੂੰ ਹੋਇਆ, ਰਿੰਗ ਰੋਡ ਤੇ ਜਾਵਾਂਗੇ, ਉਹਦਾ ਨਤੀਜਾ ਕੀ ਹੋਇਆ? ਡੱਲੇਵਾਲ ਸਾਹਿਬ ਹਮੇਸ਼ਾ ਦੁਬਿਧਾ ਦਾ ਸ਼ਿਕਾਰ ਰਿਹਾ ਹੈ। ਉਸ ਅੰਦੋਲਨ ਦੌਰਾਨ ਯਾਦ ਕਰੋ, ਜਦੋਂ 25 ਤਰੀਕ ਨੂੰ ਸਟੇਜ ਤੇ ਕਬਜ਼ਾ ਕੀਤਾ, ਲੱਖੇ ਨੂੰ ਭੇਜਿਆ ਉੱਥੇ ਵੀ ਜਾ ਕੇ ਕੰਟਰੋਲ ਕਰ ਮੁੰਡਿਆਂ ਨੂੰ।
ਕਿਹਨੇ ਭੇਜਿਆ?
ਡੱਲੇਵਾਲ ਸਾਹਿਬ ਨੇ। ਲੱਖਾ ਕਹਿੰਦਾ ਮੈਨੂੰ ਡੱਲੇਵਾਲ ਸਾਹਿਬ ਨੇ ਭੇਜਿਆ, ਤੇ ਉਹਨੇ ਉੱਥੇ ਸੱਦਾ ਇਹ ਦਿੱਤਾ, ਜਿਹਨੇ ਜਿੱਧਰ ਜਾਣਾ ਯਾਰ ਉੱਧਰ ਜਾਓ। ਰਿੰਗ ਰੋਡ ਵਾਲੇ ਵੀ ਨੇ, ਦੂਜੇ ਵੀ ਨੇ, ਆਹ ਸੱਦਾ ਦਿੱਤਾ। ਫਿਰ ਜਦੋਂ ਜਿੱਤ ਹੋ ਗਈ, ਜਿੱਤ ਦੇ ਵਿੱਚ ਦੋ ਵੱਡੇ ਮਸਲੇ ਸੀ। ਤੁਸੀਂ ਯਾਦ ਰੱਖੋ, ਯਾਦ ਕਰੋ ਕਿ ਜਦੋਂ ਪੰਜਾਬ 'ਚ ਕਿਸਾਨ ਅੰਦੋਲਨ ਉੱਭਰਿਆ ਹੋਇਆ ਸੀ, ਇਹ ਕਹਿੰਦੇ ਸੀ ਇੱਕ ਬਿੱਲ ਦੇ ਹੇਠਾਂ ਚਾਰ ਲਾਈਨਾਂ ਲਿਖ ਦਿਓ, ਐਮਐਸਪੀ ਪਹਿਲਾਂ ਵਾਂਗੂ ਜਾਰੀ ਰਹੂ ਤੇ ਪਹਿਲਾਂ ਵਾਂਗੂ ਖਰੀਦ ਜਾਰੀ ਰਹੂ। ਜਦੋਂ ਮੀਟਿੰਗਾਂ ਹੋਈਆਂ, ਇਹ ਕਹਿੰਦੇ ਆਹ ਸੋਧ ਕਹਿੰਦੇ ਪ੍ਰਵਾਨ, ਆਹ ਸੋਧ ਪ੍ਰਵਾਨ। ਉੱਥੇ ਜਾ ਕੇ ਜਦੋਂ 60 ਸਿਰ ਜੁੜ ਕੇ ਬੈਠੇ, ਫਿਰ ਇਹ ਸਵਾਲ ਆਇਆ ਵੀ ਤੁਸੀਂ ਕਾਨੂੰਨ ਬਣਾਉਣ ਦਾ ਹੱਕ ਨਹੀਂ ਰੱਖਦੇ, ਇਹ ਤਾਂ ਰਾਜਾਂ ਦਾ ਅਧਿਕਾਰ ਆ।
ਉਹ ਕਹਿੰਦੇ ਖੋਖਾ ਦੇ ਜਾਓ ਸਾਨੂੰ, ਮੰਗਾਂ ਤੁਹਾਡੀਆਂ ਸਾਰੀਆਂ ਮੰਨ ਲਈਆਂ। ਕਹਿੰਦੇ ਅਸੀਂ ਸ਼ੰਭੂ ਨਹੀਂ ਪਹੁੰਚਣੇ, ਖੋਖੇ 'ਚ ਨਵੀਂ ਮਠਾਈ ਪਾ ਕੇ ਫੇਰ ਰੱਖ ਦੋਗੇ, ਰੱਦ ਕਰੋ ਬਿੱਲ। ਜਦੋਂ ਤੱਕ ਪਾਰਲੀਮੈਂਟ ਵੱਲੋਂ ਰੱਦ ਨਹੀਂ ਹੁੰਦੇ, ਉਦੋਂ ਤੱਕ ਧਰਨਾ ਜਾਰੀ ਰਹੂ। ਕੱਲੇ ਵਿਸ਼ਵਾਸ ਤੇ ਨਹੀਂ ਉੱਠੇ ਸੀ ਉਹ। ਫਿਰ ਇਹ ਕਹਿੰਦਾ ਡੱਲੇਵਾਲ, ਜਦੋਂ ਤੱਕ WTO ਚੋਂ ਭਾਰਤ ਨਹੀਂ ਬਾਹਰ ਆਉਂਦਾ, ਖੇਤੀ ਮਾਮਲਿਆਂ ਤੇ ਖਾਸ ਕਰਕੇ, ਜਦੋਂ ਤੱਕ MSP ਦਾ ਕਾਨੂੰਨ ਨਹੀਂ ਬਣਦਾ ਗਰੰਟੀ ਦਾ, ਆਪਾਂ ਨੂੰ ਮੋਰਚਾ ਜਾਰੀ ਰੱਖਣਾ ਚਾਹੀਦਾ। ਕਿਸਾਨਾਂ ਨੇ ਵੋਟ ਦੀ ਚੋਟ ਦਾ ਨਾਅਰਾ ਦਿੱਤਾ ਸੀ। ਉੱਥੋਂ ਆ ਕੇ ਵੱਡਾ ਪੰਗਾ ਪਿਆ, ਕਿਉਂਕਿ RSS ਦਾ ਵੱਡਾ ਹਿੱਸਾ ਕਿਸਾਨ ਅੰਦੋਲਨ ਨਾਲ ਸੀ। ਮੇਰੇ ਯਾਦ ਆ, ਜਦੋਂ ਟਿਕੈਤ ਦਾ ਮੋਰਚਾ ਉਠਾਇਆ, ਉਦੋਂ ਇਹਨਾਂ ਦੇ ਜਿਹੜਾ RSS ਦਾ ਬੰਦਾ ਸੀ, ਉਹਦੇ ਨਾਲ ਬੈਠਾ ਸੀ ਜਿਹੜਾ UP ਦੇ ਕਿਸਾਨ ਵਿੰਗ ਦਾ ਪ੍ਰਧਾਨ ਸੀ, ਸ਼ਾਇਦ ਉਪ ਪ੍ਰਧਾਨ ਸੀ। ਜਦੋਂ ਉਹਨੇ ਦੇਖਿਆ ਵੀ ਮੇਰੇ ਨਾਲ ਤਾਂ ਸਿੱਖ ਰਹਿ ਗਏ, ਬਾਕੀ ਚਲੇ ਗਏ, ਡਾਂਗਾਂ ਲੈ ਕੇ ਖੜ੍ਹੇ ਨੇ, ਉਦੋਂ ਉਹਨੇ ਫੈਸਲਾ ਕਰ ਲਿਆ ਵੀ ਮੈਂ ਨਹੀਂ ਹਿੱਲਣਾ। ਉਹਨੇ ਕਿਹਾ ਸੀ ਨਾ, ਉਹਦੇ ਹੰਝੂਆਂ ਨੇ ਕਿਸਾਨ ਮੋਰਚੇ ਨਵੀਂ ਜਾਨ ਭਰਤੀ। ਜਿਵੇਂ ਮਾਈ ਭਾਗੋ ਹੋਰਾਂ ਨੇ ਕਿਹਾ ਸੀ, ਕਰਨ ਕੀ ਆਏ ਹੋ? ਬੇਦਾਵਾ ਦੇ ਕੇ ਅਸੀਂ ਝੱਲੀਆਂ। ਤੁਸੀਂ ਦੇਖੋ, ਉਸ ਰਾਤ ਨੂੰ ਮੈਂ 3 ਵਜੇ ਤੱਕ ਜਾਗਦਾ ਰਿਹਾ, ਪਿੰਡਾਂ ਚੋਂ ਟਰਾਲੀਆਂ ਮੁੜ ਰਹੀਆਂ, ਕਰਨ ਕੀ ਆਏ ਹੋ? ਵਾਪਸ ਜਾਓ, ਵਾਪਸ ਜਾਓ। ਉਹ ਵੋਟ ਦੀ ਚੋਟ ਸੀ ਜਿਹੜੀ, ਉਹਦਾ ਇਹ ਸੀ ਵੀ ਫੇਰ ਸਾਡਾ ਬਣੂ ਕੀ? ਇਹ ਫੈਲ ਗਏ ਜੇ ਉਹਦੇ ਵਿੱਚ। ਹੁਣ ਕਿਸਾਨ ਅੰਦੋਲਨ ਨੇ ਜਿੱਤ ਜਿੱਤੀ ਸੀ, ਉਹਨਾਂ ਨੇ ਡੱਲੇਵਾਲ ਨੂੰ ਕਿਹਾ ਸੀ ਆਪਾਂ ਜੇਤੂ ਹੋ ਕੇ ਜਾ ਰਹੇ ਹਾਂ। ਇਹ ਜਿਹੜੀਆਂ ਤੂੰ ਦੋ ਮੰਗਾਂ ਕਹਿ ਰਿਹਾ, ਇਹ ਬਹੁਤ ਵੱਡੀਆਂ ਮੰਗਾਂ ਨੇ। ਇਹਨੇ ਮੁਲਕ ਦਾ ਖੇਤੀ ਪੈਟਰਨ ਬਦਲਣਾ, ਕੌਮਾਂਤਰੀ ਸੰਧੀਆਂ ਚੋਂ ਨਿਕਲਣਾ ਕੋਈ ਸੌਖਾ ਹੁੰਦਾ? ਤਾਂ ਕਿਤੇ ਮੰਨਿਆ ਸੀ। ਪਰ ਕਿਸਾਨ ਅੰਦੋਲਨ ਨੇ ਜਿਹੜੇ ਇਤਿਹਾਸ ਸਿਰਜਿਆ ਸੀ,
ਪਰ ਹਾਂਜੀ, ਹਾਂਜੀ, ਹਾਂਜੀ।
ਉਹਨੂੰ ਕਿਸਾਨ ਅੰਦੋਲਨ ਨੇ ਆਤਮਸਾਤ ਨਹੀਂ ਕੀਤਾ। ਇੱਕ ਆ ਕੇ ਚੋਣਾਂ ਦੇ ਰਾਹ ਪੈ ਗਏ, ਜੂਝਦਾ ਪੰਜਾਬ ਬਣਾ ਲਿਆ। ਫਿਰ ਉਹਨਾਂ ਨੂੰ ਲਾਤੀ ਉਂਗਲੀ ਵੀ ਤੁਸੀਂ ਚੋਣ ਲੜੋ, ਪ੍ਰੋਫੈਸਰ ਮਨਜੀਤ ਸਿੰਘ, ਹਮੀਰ ਸਿੰਘ, ਦੀਪਕ ਚਨਾਰਥਲ ਹੋਰੀਂ, ਮਾਨ, ਹੋਰ ਸਾਰਿਆਂ ਨੇ। ਤੇ ਉਹਦਾ ਸਿੱਟਾ ਕੀ ਨਿਕਲਿਆ? ਜ਼ਮਾਨਤਾਂ ਜ਼ਬਤ ਹੋਈਆਂ ਨਾ ਜੀ। ਦੂਜੇ ਪਾਸੇ ਇਹਨੇ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ। ਲੜਾਈ ਸਿਆਸੀ ਆ, ਗੈਰ ਰਾਜਨੀਤਿਕ ਦਾ ਕੀ ਕੰਮ ਜੀ? ਫੁੱਟ ਪੈ ਗਈ ਬੁਰੀ ਤਰ੍ਹਾਂ। ਚਾਹੀਦਾ ਤਾਂ ਇਹ ਸੀ ਵੀ ਇਹ ਸਿਰ ਜੋੜ ਕੇ ਬਹਿੰਦੇ, ਸੋਚਦੇ, ਜਾਇਜ਼ਾ ਲੈਂਦੇ, ਮੰਗਾਂ ਕੀ ਨੇ, ਕੇਂਦਰ ਸਰਕਾਰ ਕੀ ਆ, ਰਵੱਈਆ ਕੀ ਆ। ਜਾਇਜ਼ਾ ਹੀ ਹਾਲਤ ਦਾ ਗਲਤ ਲੈ ਲਿਆ, ਗਲਤ ਜਾਇਜ਼ਾ ਲੈ ਲਿਆ, ਗਲਤ ਘੋਲ ਰੂਪ ਬਣਾ ਲਿਆ, ਜਿਹਦੇ ਵਿੱਚੋਂ ਕੀ ਹੋਇਆ, ਉਹ ਮੋਦੀ ਸਰਕਾਰ ਦਾ ਲਗਾਤਾਰ ਜ਼ੋਰ ਸੀ ਵੀ ਇਹ ਪੰਜਾਬ ਦਾ ਮੋਰਚਾ, ਇਹ ਖਾਲਿਸਤਾਨੀਆਂ ਦਾ, ਸਿੱਖਾਂ ਦਾ ਮੁਲਕ ਨਾਲ ਇਹਦਾ ਕੋਈ ਤਅੱਲੁਕ ਨਹੀਂ। ਇਹ ਉਹਦੇ ਜਾਲ 'ਚ ਫਸ ਗਏ। ਜਿਹੜੀ ਸਰਕਾਰ ਨੇ ਬਿਨਾਂ ਮੀਟਿੰਗ ਕੀਤੇ ਬਿੱਲ ਵਾਪਸ ਲਏ, ਜਦੋਂ ਇਹਨਾਂ ਨੇ ਮੋਰਚਾ ਸ਼ੁਰੂ ਕੀਤਾ, ਭੱਜ ਕੇ ਹਵਾਈ ਜਹਾਜ਼ ਨਾਲ ਦੀ ਨਾਲ ਚੰਡੀਗੜ੍ਹ ਆ ਗਿਆ। ਪਹਿਲੀ ਮੀਟਿੰਗ, ਦੂਜੀ ਮੀਟਿੰਗ, ਤੀਜੀ ਮੀਟਿੰਗ। ਇਹ ਤਾਂ ਠੇਕਾ ਖੇਤੀ ਤੇ MSP ਮੰਨ ਕੇ ਆ ਗਏ ਸੀ। ਜਦੋਂ ਰੌਲਾ ਪੈ ਗਿਆ, ਫਿਰ ਪਿੱਛੇ ਹਟੇ, ਫਿਰ ਭੱਜ ਕੇ ਮੂਹਰੇ ਮਿਨਿਸਟਰ ਬਣਨ ਦੀ ਗੱਲ ਕਰ ਲਈ। ਹਾਲਤ ਦਾ ਜਾਇਜ਼ਾ, ਮੁਲਕ ਦੀ ਹਕੂਮਤ ਦਾ ਰਵੱਈਆ ਕੀ, ਚੋਣਾਂ ਹੋ ਰਹੀਆਂ, ਕੋਡ ਲੱਗ ਰਿਹਾ, ਤੁਸੀਂ ਕਰੋੜਾਂ ਅਰਬਾਂ ਰੁਪਏ ਦੀ ਮਤਲਬ ਸ਼ਕਤੀ ਹੈ ਜਿਹੜੀ ਉੱਥੇ ਅਜਾਈਂ ਗਵਾਤੀ।
ਤੇ ਉਹ ਉਹਨਾਂ ਨੇ ਸਾਬਤ ਕਰਤਾ ਇਹ ਪੰਜਾਬ ਦੀ ਕਿਸਾਨ ਅੰਦੋਲਨ ਸੀ ਤੇ ਪੰਜਾਬ ਵਾਲੇ ਕੁੱਟੇ ਬਿਨਾਂ ਸੂਤ ਨਹੀਂ ਆਉਂਦੇ।
ਟਿਕਣਾ ਹੋਵੇ ਬਈ ਜਿੰਨੀਆਂ ਸੰਯੁਕਤ ਮੋਰਚੇ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਚੋਂ ਫੁੱਟ ਵੱਲ ਮਾਹੌਲ ਸਭ ਤੋਂ ਪਹਿਲਾਂ ਕਿਹਨੇ ਕ੍ਰੀਏਟ ਕੀਤਾ, ਕੌਣ ਫੁੱਟ ਵੱਲ ਲੈ ਕੇ ਗਿਆ, ਕਿਹਨੂੰ ਮੁੱਖ ਜ਼ਿੰਮੇਵਾਰ ਮੰਨਦੇ ਹੋ?
ਪਹਿਲਾਂ ਰਾਜੇਵਾਲ, ਉਹਦੇ ਸਲਾਹਕਾਰ, ਫਿਰ ਡੱਲੇਵਾਲ, ਬਾਕੀ ਤਾਂ ਫਿਰ ਉਸ ਪਾਸੇ ਨੂੰ ਤੁਰ ਪਏ।